ਉਹਦੀ ਸਪੋਰਟ ਦੇ ਲਈ ਜਿਹੜੀ ਵੀ ਇੰਡੀਆ ਦੇ ਵਿੱਚ ਕਿਸਾਨ ਸੰਘਰਸ਼ ਵੱਲੋਂ ਕਾਲ ਦਿੱਤੀ ਗਈ ਸੀ ਕਿ ਚੱਕਾ ਜਾਮ ਕਰਨਾ ਸੀ, ਤੇ ਚੱਕਾ ਤਾਂ ਨਹੀਂ ਸੀ ਜਾਮ ਕਰ ਸਕਦੇ ਕਿਉਂਕਿ ਆਲਰੇਡੀ ਸਾਰਾ ਕੁਝ ਲੋਕਡਾਊਨ ਆ, ਪਰ ਫਿਰ ਵੀ ਅਸੀਂ ਉਸ ਸਪੋਰਟ ਦੇ ਲਈ ਸਾਰੇ ਜਿਹੜੇ ਸਾਡੇ ਸਾਥੀ ਆ, ਅੱਜ ਜੌਰਜ ਸਕੁਏਅਰ ਵਿੱਚ ਇਕੱਠੇ ਹੋਏ ਆ। ਸਾਡੀ ਪੂਰੀ ਜਿਹੜੀ ਸਪੋਰਟ ਆ, ਉਹ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਅਸੀਂ ਡਟ ਕੇ ਆਵਾਜ਼ ਜਿਹੜੀ ਆ ਬੁਲੰਦ ਕਰਦੇ ਰਹਾਂਗੇ ਤੇ ਜਿਹੜੀਆਂ ਵੀ ਇਹ ਸਰਕਾਰ ਦੀਆਂ ਧੱਕੇਸ਼ਾਹੀਆਂ ਆ, ਜਿਹੜੀਆਂ ਵੀ ਉਹਨਾਂ ਦੀਆਂ ਜਿੱਦੀ ਪਾਲਿਸੀਆਂ ਆ ਜਾਂ ਲੋਕ ਮਾਰੂ ਜਿਹੜੇ ਕਾਨੂੰਨ ਆ, ਉਹਨਾਂ ਨੂੰ ਖਤਮ ਕਰਨ ਲਈ ਜਦੋਂ ਤੱਕ ਵੀ ਇੰਡੀਆ ਦੇ ਵਿੱਚ ਸੰਘਰਸ਼ ਚੱਲੂਗਾ, ਅਸੀਂ ਵੀ ਬਾਹਰੋਂ ਜਿਹੜੀ ਆ ਸਾਰੇ ਸਕਾਟਲੈਂਡ ਤੋਂ ਤੇ ਦੂਸਰੇ ਹਿੱਸਿਆਂ ਤੋਂ ਆਵਾਜ਼ ਉਠਾਉਂਦੇ ਰਵਾਂਗੇ। ਸਾਰੇ ਲੋਕਾਂ ਨੂੰ ਚੜ੍ਹਦੀ ਕਲਾ ਦੀ ਤੇ ਜਿਹੜੀ ਮੋਰਚੇ ਦੀ ਫਤਿਹ ਦੇ ਲਈ ਅਸੀਂ ਉਮੀਦ ਕਰਦੇ ਹਾਂ ਤੇ ਹਮੇਸ਼ਾ ਅਸੀਂ ਨਾਲ ਖੜਾਂਗੇ।
ਹਾਂਜੀ, ਅਸੀਂ ਅੱਜ ਇੱਥੇ ਕਿਸਾਨਾਂ ਦੇ ਹੱਕ ਵਿੱਚ ਪ੍ਰੋਟੈਸਟ ਕਰਨ ਲਈ ਇਕੱਠੇ ਹੋਏ ਹਾਂ, ਜਿਨ੍ਹਾਂ ਦੀ ਲਾਈਵਲੀਹੁੱਡ ਤੇ ਲਗਾਤਾਰ ਅਟੈਕ ਹੋ ਰਿਹਾ ਹੈ, ਜਿਨ੍ਹਾਂ ਨੂੰ ਮਲਟੀਨੈਸ਼ਨਲ ਕੋਲ ਵੇਚਣ ਦੀ ਹਰ ਕੋਸ਼ਿਸ਼ ਹੋ ਰਹੀ ਹੈ ਤੇ ਆਲਰੇਡੀ ਸਾਰਾ ਜਿਹੜਾ ਪਬਲਿਕ ਸੈਕਟਰ ਹੈ, ਉਹ ਪ੍ਰਾਈਵੇਟਾਈਜ਼ ਮੋਰ ਲੈਸ ਹੋ ਚੁੱਕਾ ਹੈ। ਜਿਹੜਾ ਥੋੜਾ ਬਹੁਤਾ ਬਚਦਾ, ਉਹਨੂੰ ਵੀ ਟੋਟਲ ਮਲਟੀਨੈਸ਼ਨਲ ਦੀ ਪਾਕਟ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅੱਜ ਚੱਕਾ ਜਾਮ ਹੈ ਇੰਡੀਆ ਦੇ ਵਿੱਚ, ਜਿੱਥੇ ਕਿ ਸਾਰੇ ਟ੍ਰੇਡ ਯੂਨੀਅਨ ਲੀਡਰ ਦੀ ਅਰੈਸਟ ਹੋ ਚੁੱਕੀ ਹੈ। ਸਿੰਘੂ ਬਾਰਡਰ ਦੇ ਉੱਤੇ ਤਿੰਨ ਬੈਰੀਅਰ ਲੱਗ ਚੁੱਕੇ ਆ, ਇੱਕ ਤਿੰਨ ਸੌ ਮੀਟਰ ਤੇ, ਇੱਕ ਪੰਜ ਸੌ ਮੀਟਰ ਤੇ ਔਰ ਇੱਕ ਡੇਢ ਕਿਲੋਮੀਟਰ ਤੇ, ਜਿਹੜਾ ਕਿ ਈਵਨ ਉੱਥੇ ਐਕਸੈਸ ਬੰਦ ਕੀਤੀ ਜਾ ਰਹੀ ਹੈ। ਉਹਨਾਂ ਦਾ ਟਾਇਲਟਸ, ਪਾਣੀ, ਹੋਰ ਸਾਰੀਆਂ ਜਿਹੜੀਆਂ ਬੇਸਿਕ ਨੀਡਸ ਹੈਗੀਆਂ, ਉਹਨਾਂ ਨੂੰ ਵੀ ਬੰਦ ਕੀਤਾ ਜਾ ਰਿਹਾ। ਇੱਕ ਤਰ੍ਹਾਂ ਦਾ ਕ੍ਰੀਏਟ ਇਦਾਂ ਦਾ ਕੀਤਾ ਜਾ ਰਿਹਾ ਉੱਥੇ ਸਾਰਾ ਐਟਮੋਸਫੀਅਰ, ਜਿਹੜਾ ਕਿ ਉਹਨਾਂ ਨੂੰ ਉਹਨਾਂ ਦਾ ਨੱਕ ਬੰਦ ਕਰਕੇ ਉਹਨਾਂ ਤੋਂ ਉਹਨਾਂ ਦੀਆਂ ਮੰਗਾਂ ਨੂੰ ਦੁਰਕਾਰਿਆ ਜਾਵੇ। ਅਸੀਂ ਉਹਨਾਂ ਦੇ ਨਾਲ ਬਿਲਕੁਲ ਖੜੇ ਹਾਂ ਤੇ ਉਹਨਾਂ ਦੀ ਕੋਈ ਵੀ ਕੋਸ਼ਿਸ਼ ਕਾਮਯਾਬ ਨਹੀਂ ਹੋਣ ਦਿੱਤੀ ਜਾਏਗੀ। ਅਸੀਂ ਡਟ ਕੇ ਉਹਨਾਂ ਸਪੋਰਟ ਹੈ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ।